ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ।
ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਜਗਤ ਪਿਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਸਰਵਣ ਕਰ ਰਹੇ ਹੋ। ਸੋਲ੍ਹਵੀਂ ਪੌੜੀ ਤੱਕ ਕੱਲ੍ਹ ਆਪਾਂ ਜਿੰਨੀ ਮਹਾਰਾਜ ਨੇ ਮੱਤ ਬੁੱਧ ਬਖਸ਼ੀ ਵਿਚਾਰ ਕੀਤੀ ਹੈ, ਤੇ ਸਤਾਰ੍ਹਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈ। ਜਿਸ ਤਰ੍ਹਾਂ ਪਹਿਲਾਂ ਚਾਰ ਪੌੜੀਆਂ ਸੁਣਨ ਦੀਆਂ ਆਈਆਂ, ਚਾਰ ਪੌੜੀਆਂ ਫਿਰ ਮੰਨਣ ਦੀਆਂ ਆਈਆਂ। ਜਿਹੜੇ ਮੰਨੇ ਉਹ ਸਤਾਰ੍ਹਵੀਂ ਪੌੜੀ 'ਚ ਸੋਲ੍ਹਵੀਂ ਦੇ ਵਿੱਚ ਵਰਣਨ ਕੀਤਾ ਪੰਜ ਪ੍ਰਵਾਨ ਪੰਜ ਪ੍ਰਧਾਨ। ਤੇ ਇਹ ਚਾਰ ਪੌੜੀਆਂ ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਹਦੀ ਕੁਦਰਤ ਤੋਂ ਬਲਿਹਾਰੇ ਜਾਣ, ਉਹਦੇ ਕੁਦਰਤ ਮੂਹਰੇ ਹੱਥ ਖੜੇ ਕਰ ਦੇਣੇ ਮਹਾਰਾਜ ਨੇ। ਤੇ ਪਹਿਲੀ ਜਿਹੜੀ ਆਪਾਂ ਪੌੜੀ ਵਿਚਾਰੀ, ਇਹ ਚਾਰ ਪੌੜੀਆਂ ਦੇ ਵਿੱਚ ਚਾਰ ਵੱਖਰੇ ਕੰਸੈਪਟ ਹੈ। ਕੱਲ ਜਿਹੜੀ ਪੌੜੀ ਵਿਚਾਰੀ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹ ਵਾਹਿਗੁਰੂ ਦਾ ਕਰਤਾ ਪੁਰਖ ਹੈ ਜਿਹੜਾ, ਉਹਦਾ ਵਰਣਨ ਕੀਤਾ ਵੀ ਉਹ ਸਾਰਾ ਵਾਹਿਗੁਰੂ ਜਿਹੜਾ, ਜਿਹਨੂੰ ਆਪਾਂ ਮੂਲ ਮੰਤਰ 'ਚ ਪੜ੍ਹਦੇ ਹਾਂ ਕਰਤਾ ਪੁਰਖ, ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਨ ਵਾਲਾ ਹੈਗਾ। ਉਹਨੇ ਸ੍ਰਿਸ਼ਟੀ ਬਣਾਉਣ ਵਾਲਾ ਇੱਕ ਹੈ। ਇੱਕ ਸ੍ਰਿਸ਼ਟੀ ਬਣਾਉਣ ਵਾਲੇ ਦੀ ਗੱਲ ਕੀਤੀ ਸੋਲ੍ਹਵੀਂ ਪੌੜੀ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਫਿਰ ਜੀ ਜੰਤ ਰੰਗਾ ਕੇ ਨਾਵ, ਕਿੰਨੇ ਫਿਰ ਜੀ ਜੰਤ ਸਾਰੇ ਕੁਦਰਤ ਦੇ ਵਿੱਚ ਸਾਜੇ ਹਨਾ। ਫਿਰ ਸੰਤੋਖ ਥਾਪ ਰੱਖਿਆ ਜਿਨ ਸੂਤ, ਧੌਲ ਧਰਮ ਦਇਆ ਕਾ ਪੂਤ। ਸੰਤੋਖ ਸਾਰਾ ਨਿਯਮ ਵੀ ਵਰਣਨ ਕਰਤਾ ਉਹਨੇ, ਕਿਵੇਂ ਜੀ ਜੰਤ ਪੈਦਾ ਕੀਤੇ, ਕਿਵੇਂ ਮੈਂ ਨਿਯਮ ਬਣਾ ਕੇ ਸਾਰਾ ਬੰਨ੍ਹ ਕੇ ਰੱਖਿਆ ਉਹਨੂੰ। ਤੇ ਫਿਰ ਕਿਹਾ ਕੁਦਰਤ ਕਵਣ ਕਹਾ ਵਿਚਾਰ, ਉਹ ਪਰਮਾਤਮਾ ਦੀ ਗੱਲ ਕਰਕੇ, ਉਹ ਪਰਮਾਤਮਾ ਜਿਹਨੇ ਸਾਰੀ ਸ੍ਰਿਸ਼ਟੀ ਇੱਕ ਸ਼ਬਦ ਨਾਲ ਬਣਾਤੀ ਤੇ ਕਿੰਨੇ ਨਦੀਆਂ ਦੇ ਦਰਿਆ ਚੱਲ ਪਏ, ਜੀ ਜੰਤ ਬਣਾਏ।
ਤੇ ਸਾਰਾ ਕੁਝ ਬਣਾ ਕੇ ਤੇ ਨਾਲ ਫਿਰ ਸੰਤੋਖ ਥਾਪ ਰੱਖਿਆ ਜਿਨ ਸੂਤ, ਧੌਲ ਧਰਮ ਦਇਆ ਕਾ ਪੂਤ। ਇਹ ਸਾਰਾ ਕੁਝ ਬਣਾ ਕੇ ਉਹਨੇ ਨਿਯਮ ਦੇ ਵਿੱਚ ਬੰਨਤਾ। ਪਹਿਲੀ ਪੌੜੀ 'ਚ ਇੱਕੋ ਪਰਮਾਤਮਾ ਦੀ ਗੱਲ ਆ। ਫਿਰ ਜਿਹੜੀ ਸ੍ਰਿਸ਼ਟੀ ਸਾਜੀ, ਇਹ ਦੋ ਧਾਰਾਵਾਂ ਚੱਲੂਗੀ, ਇੱਕ ਗੁਰਮੁਖ ਤੇ ਮਨਮੁਖ, ਦਿਨ ਤੇ ਰਾਤ, ਗੁਣ ਤੇ ਔਗਣ, ਪਾਪ ਤੇ ਪੁੰਨ, ਫੁੱਲ ਤੇ ਕੰਡਾ, ਇਹ ਨਾਲ ਚੱਲਣਗੇ। ਇਹ ਦੋ ਪੌੜੀਆਂ, ਇੱਕ ਫੁੱਲ ਦੀ ਹੈ, ਇੱਕ ਕੰਡੇ ਦੀ ਹੈ। ਇਹ ਸੰਸਾਰ ਬਣਾ ਕੇ ਮਹਾਰਾਜ ਨੇ ਇੱਕ ਬਣਾਉਣ ਵਾਲਾ ਪਰਮਾਤਮਾ, ਫਿਰ ਦੋ ਧਾਰਾਵਾਂ ਚੱਲੀਆਂ, ਗੁਣ ਤੇ ਔਗਣ ਦੀਆਂ, ਦਿਨ ਤੇ ਰਾਤ ਦੀਆਂ, ਮਨਮੁਖ ਤੇ ਗੁਰਮੁਖ ਦੀਆਂ, ਸੱਚ ਤੇ ਝੂਠ ਦੀਆਂ। ਤੇ ਤੀਜਾ ਪਦਾਰਥ ਮਾਇਆ। ਚਾਰਾਂ ਦਾ ਵਰਣਨ ਚਾਰ ਪੌੜੀਆਂ 'ਚ ਕਰਕੇ ਇਹ ਇੱਕ ਨਿਯਮ ਦੇ ਵਿੱਚ ਬੰਨਤਾ, ਇੱਕ ਪਰਮਾਤਮਾ, ਦੂਜੀ ਉਹਦੀ ਮਾਇਆ, ਜਿਹਨੂੰ ਆਪਾਂ ਚੌਥੀ 'ਚ ਪੜ੍ਹੀ ਪੜਾਂਗੇ, ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ। ਫਿਰ ਉਹਦੀ ਮਾਇਆ ਪਦਾਰਥ, ਤੇ ਇਹਦੀਆਂ ਧਾਰਾਵਾਂ ਦੇ ਵਿੱਚ ਚੱਲਣ ਵਾਲੇ ਦੋ ਕਿਸਮ ਦੇ ਜੀਵ, ਇੱਕ ਮਨੁੱਖ ਨੇ ਗੁਰਮੁਖ ਹੈ, ਤੇ ਇੱਕ ਜਿਹਨੂੰ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਬਿਖ ਅੰਮ੍ਰਿਤ ਕਰਤਾਰ ਉਪਾਏ। ਉਹ ਮੇਰੇ ਵਾਹਿਗੁਰੂ ਨੇ, ਕਰਤਾਰ ਨੇ ਬਿਖ ਤੇ ਅੰਮ੍ਰਿਤ ਦੋਨੇ ਪੈਦਾ ਕੀਤੇ। ਬਿਖ ਅੰਮ੍ਰਿਤ ਕਰਤਾਰ ਉਪਾਏ, ਅੰਮ੍ਰਿਤ ਵੀ ਮੇਰੇ ਵਾਹਿਗੁਰੂ ਨੇ ਪੈਦਾ ਕੀਤਾ ਤੇ ਜ਼ਹਿਰ ਵੀ ਵਾਹਿਗੁਰੂ ਨੇ ਪੀਤਾ। ਸੰਸਾਰ ਬਿਰਖ ਕੋ ਦੋਏ ਫਲ ਲਾਏ, ਇਹ ਸੰਸਾਰ ਬਿਰਖ ਨੂੰ ਦੋਨੇ ਫਲ ਲਾ। ਇਹ ਇੱਛਾ ਤੁਹਾਡੀ ਮਰਜ਼ੀ ਆਪਦੀ ਹੈ, ਕੋਈ ਜ਼ਹਿਰ ਖਾ ਲੇ, ਕੋਈ ਅੰਮ੍ਰਿਤ ਖਾ ਲੇ। ਇਹ ਦੋ ਧਾਰਾਵਾਂ ਮਹਾਰਾਜ ਨੇ ਚਲਾਤੀਆਂ ਇੱਥੇ। ਇਹ ਹੁਣ ਜਿਹੜਾ ਵਰਣਨ ਕਰਨਗੇ ਮਹਾਰਾਜ, ਇਹ ਪਹਿਲੀ ਧਾਰਾਵਾਂ ਦਾ ਜਿਹਨੂੰ ਕਹੀਏ ਫੁੱਲ ਹੈ, ਇੱਕ ਫੁੱਲ ਹੈ ਇੱਕ ਕੰਡਾ। ਇਹ ਫੁੱਲ ਦਾ ਇੱਕ ਧਾਰਾ ਦਾ ਵਰਣਨ ਇਸ ਸਤਾਰ੍ਹਵੀਂ ਪੌੜੀ 'ਚ ਕਰਨਗੇ। ਜਿਸ ਤਰ੍ਹਾਂ ਆਪਾਂ ਨੂੰ ਮੱਤ ਬੁੱਧ ਬਖਸ਼ਣਗੇ ਮਹਾਰਾਜ, ਆਪਾਂ ਵਿਚਾਰ ਕਰਾਂਗੇ। ਇੱਕ ਵਾਰੀ ਸਾਰੀਆਂ ਸੰਗਤਾਂ ਅਸੀਸ ਦਿਓ, ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ।
ਉਹਦੀ ਬਣਾਈ ਹੋਈ ਕੁਦਰਤ ਦੇ ਵਿੱਚ, ਜਿਹਦੇ ਵਿੱਚ ਆਪਾਂ ਪਹਿਲਾਂ ਵਰਣਨ ਕਰ ਲਿਆ ਵੀ ਦੋ ਧਾਰਾਵਾਂ ਚੱਲੀਆਂ, ਇੱਕ ਸੱਚ ਹੈ, ਇੱਕ ਝੂਠ ਹੈ, ਇੱਕ ਹੁਕਮ ਹੈ, ਇੱਕ ਹਉਮੈ ਹੈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਉਹ ਹਉਮੈ ਨਾਵੈ ਨਾਲ ਵਿਰੋਧ ਹੈ। ਇੱਕ ਧਾਰਾ ਹਉਮੈ ਚੱਲਦੀ ਹੈ, ਇੱਕ ਧਾਰਾ ਹੁਕਮ ਚੱਲਦੀ ਹੈ। ਗੁਰਮੁਖ ਹੁਕਮ ਚੱਲਦਾ, ਮਨਮੁਖ ਹਉਮੈ ਚੱਲਦਾ ਹੈਗਾ। ਇਹ ਦੋ ਧਾਰਾਵਾਂ ਨੇ। ਅਗਲੀ ਪੌੜੀ ਅਸੰਖ ਮੂਰਖ ਅੰਧ ਘੋਰ ਹਉਮੈ ਵਾਲਿਆਂ ਦੀ ਆਊਗੀ, ਉਹ ਮਨ ਵਾਲਿਆਂ ਦੀ ਆਊਗੀ ਜਿਹੜੇ ਮਨ ਲੱਗਣੇ। ਹੁਣ ਇੱਥੇ ਮਹਾਰਾਜ ਕਹਿੰਦੇ ਨੇ ਅਸੰਖ ਜਪ ਅਸੰਖ ਭਾਉ। ਅੱਛਾ, ਇਹ ਸਾਰਾ ਕੁਝ ਜਦੋਂ ਆਪਾਂ ਦੇਖਾਂਗੇ, ਆਪਾਂ ਪਹਿਲੀ ਪੌੜੀ ਵਾਚ ਕੇ ਆਏ ਹਾਂ ਹਨਾ, ਉੱਥੇ ਸਾਰੀਆਂ ਗੱਲਾਂ ਦਾ ਮਹਾਰਾਜ ਨੇ ਖੰਡਨ ਕੀਤਾ ਹੈਗਾ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਹੇ ਵਾਹਿਗੁਰੂ ਸੱਚੇ ਫਿਰ ਕਿਵੇਂ ਹੋਈਏ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲੇ, ਕੂੜ ਦੀ ਕੰਧ ਟੁੱਟੇ ਫਿਰ ਕਿਵੇਂ? ਤੁਸੀਂ ਕਹਿੰਦੇ ਹੋ ਤੀਰਥਾਂ ਤੇ ਜਾ ਕੇ ਕੁਝ ਨਹੀਂ ਹੋਣਾ, ਤੁਹਾਡੀਆਂ ਸਿਆਣਪਾਂ ਨਾਲ ਕੁਝ ਨਹੀਂ ਹੋਣਾ, ਪਾਠ ਪੜ੍ਹਿਆ ਤੋਂ ਹੋਣਾ ਨਹੀਂ, ਚੁੱਪ ਰਹੇ ਤੋਂ ਹੋਣਾ ਨਹੀਂ। ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖੇ, ਉਹਦੇ ਹੁਕਮ ਚ ਆ ਜਾ, ਜਿਹੜਾ ਹੁਕਮ ਚ ਆਊਗਾ ਉਹ ਗੁਰਮੁਖ ਹੈ। ਪਰ ਜਦੋਂ ਮੇਰਾ ਵਾਹਿਗੁਰੂ, ਮੇਰਾ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਜਗਤ ਨੂੰ ਦੇਖਦਾ, ਫਿਰ ਉਹ ਜਿਹੜੇ ਮਨੁੱਖ ਧਰਮ ਦੇ ਰਸਤੇ ਤੇ ਚੱਲੇ ਹੋਏ ਨੇ ਉਹਨਾਂ ਨੂੰ ਇੱਕ ਧਾਰਾ ਦੇ ਵਿੱਚ ਪਰੋਂਦਾ ਹੈਗਾ। ਹਾਂ, ਕਿਸੇ ਦਾ ਜਾਣ ਦਾ, ਕਿਸੇ ਨੇ ਦਿੱਲੀ ਪਹੁੰਚਣਾ ਹੈ, ਜਿਹਨੂੰ ਰਸਤੇ ਦਾ ਨਹੀਂ ਪਤਾ ਉਹ ਪਿੰਡਾਂ ਵਿੱਚ ਦੀ ਓਝੜ ਖਾ ਕੇ ਭਟਕ ਵੀ ਸਕਦਾ ਹੈਗਾ। ਜਿਹਨੂੰ ਪਤਾ ਉਹ ਸਿੱਧੇ ਹਾਈਵੇ ਤੇ ਪਊਗਾ, ਗੁਰਮਤਿ ਦਾ ਗਾਡੀ ਰਾਹ ਹੈ। ਪਰ ਜਿਹੜਾ ਦਿੱਲੀ ਨੂੰ ਚੱਲਿਆ ਉਹ ਦਿੱਲੀ ਇੱਕ ਦਿਨ ਪਹੁੰਚੂਗਾ। ਜਿਹੜੇ ਵੀ ਕੋਈ ਧਰਮ ਦਾ ਕਰਮ ਕਰਦਾ, ਕੋਈ ਗੁਰਦੁਆਰੇ ਆਉਂਦਾ, ਕੋਈ ਮੰਦਿਰ ਜਾਂਦਾ, ਕੋਈ ਮਸਜਿਦ ਜਾਂਦਾ, ਉਹਦਾ ਮਕਸਦ ਇੱਕੋ ਹੀ ਹੁੰਦਾ, ਮੈਂ ਪਰਮਾਤਮਾ ਨਾਲ ਮਿਲਣਾ। ਹਾਂ, ਉਹਨੂੰ ਰਾਹ ਦੱਸਣ ਵਾਲਾ ਕੋਈ ਔਖਾ ਦੱਸਦੇ ਸੌਖਾ ਦੱਸਦੇ, ਇਹ ਵੱਖਰੀ ਗੱਲ ਹੈ। ਇੱਥੇ ਮਹਾਰਾਜ ਉਹਨਾਂ ਦੀ ਗੱਲ ਕਰਦੇ ਜਿਹੜੇ ਪਰਮਾਤਮਾ ਦੇ ਰਸਤੇ ਤੇ ਤੁਰੇ ਹੈ। ਹਾਂ, ਰਸਤਾ ਉਹਦਾ ਔਖਾ ਹੈ ਜਾਂ ਸੌਖਾ ਹੈ, ਦੱਸਣ ਵਾਲੇ ਨੇ ਗਲਤ ਦੱਸਤਾ, ਇਹ ਉਹਦੀ ਗੱਲ ਨਹੀਂ, ਪਰ ਉਹਦਾ ਜਿਹੜਾ ਮਿਸ਼ਨ ਹੈ ਉਹ ਪਰਮਾਤਮਾ ਵੱਲ ਨੂੰ ਤੁਰਨਾ ਹੈਗਾ। ਕੋਈ ਵੀ ਮਨੁੱਖ ਜਦੋਂ ਮੰਦਰ ਮਸਜਿਦ ਆਉਂਦਾ, ਇੱਕ ਮਕਸਦ ਹੁੰਦਾ, ਉਹ ਪਰਮਾਤਮਾ ਵੱਲ ਨੂੰ ਤੁਰਦਾ ਹੈਗਾ। ਹਾਂ, ਉਹਨੂੰ ਕੋਈ ਰਸਤਾ ਔਖਾ ਦੱਸ ਦੇ ਤੇ ਉਹ ਉਲਝ ਪਿਆ ਰਹਿੰਦਾ। ਹੁਣ ਤੇ ਮਹਾਰਾਜ ਕਹਿੰਦੇ ਅਸੰਖ ਜਪ ਅਸੰਖ ਪਾਉ, ਤੇਰੀ ਕੁਦਰਤ ਦੇ ਵਿੱਚ ਇਹ ਜਿਹੜੀ ਸੰਖ ਹੈ ਸਭ ਤੋਂ ਗਿਣਤੀ ਦੀ ਇਕਾਈ ਤੋਂ ਵੱਡੀ ਇਕਾਈ ਹੈ, ਜਿਹਨੂੰ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ ਗਿਣਦੇ ਗਿਣਦੇ ਜਾਵਾਂਗੇ ਨਾ, ਕਰੋੜ, ਅਰਬ, ਖਰਬ, ਪਦਮ, ਨੀਲ, ਫਿਰ ਸੰਖ। ਸਭ ਤੋਂ ਜਿਹੜੀ ਵੱਡੀ ਇਕਾਈ ਗਿਣਤੀ ਦੀ ਹੈ ਉਹ ਹੈ ਸੰਖ। ਜੇ ਸੌ ਨੀਲ ਹੋਣ ਫਿਰ ਸੰਖ ਬਣਦਾ, ਸੌ ਕਰੋੜ ਦਾ ਅਰਬ ਬਣਦਾ, ਸੌ ਅਰਬ ਦਾ ਖਰਬ ਬਣਦਾ, ਸੌ ਖਰਬ ਦਾ ਪਦਮ ਬਣਦਾ, ਸੌ ਪਦਮ ਦਾ ਨੀਲ ਬਣਦਾ, ਸੌ ਨੀਲ ਦਾ ਫਿਰ ਸੰਖ। ਇਹ ਸਭ ਤੋਂ ਵੱਡੀ ਇਕਾਈ ਹੈ, ਇਹ ਹਿਸਾਬ ਕਿਤਾਬ ਚ ਆਉਣ ਤੋਂ ਬਾਹਰ ਹੋ ਜਾਂਦੀ ਹੈ ਸੰਖ। ਪਰ ਜੇ ਆੜਾ ਲੱਗ ਜੇ ਇਹ ਫਿਰ ਸੰਖ ਤੋਂ ਵੀ ਗਾਂਹ ਟੱਪ ਜਾਂਦਾ, ਵੀ ਜਿਹੜਾ ਹਿਸਾਬ ਚ ਆਉਂਦਾ ਹੀ ਨਹੀਂ। ਸੰਖ ਤਾਂ ਤੁਹਾਡੀ ਗਿਣਤੀ ਚ ਆ ਗਿਆ, ਮੰਨ ਲਿਆ ਵੀ ਇੰਨੀਆਂ ਬਿੰਦੀਆਂ ਲਾ ਦਾਂਗੇ, ਇੱਕ ਨਾ ਤੇ ਸੰਖ ਬਣ ਗਿਆ, ਦਸ ਲਾਓ, ਵੀਹ ਲਾਓ, ਜਿੰਨੀਆਂ ਲੱਗਣਗੀਆਂ। ਪਰ ਜੇ ਆੜਾ ਲੱਗ ਗਿਆ ਫਿਰ ਅਗੇਤਰ ਇਹਦਾ ਉਲਟ ਹੋ ਜਾਂਦਾ, ਫਿਰ ਜਿਹੜਾ ਗਿਣਤੀ 'ਚ ਨਹੀਂ ਆਉਂਦਾ ਮੇਰਾ, ਉਹ ਮੇਰੇ ਵਾਹਿਗੁਰੂ ਦੀ ਕੁਦਰਤ ਦੇ ਵਿੱਚ, ਜਿਹਨੇ ਏਕੋ ਕਵਾਓ ਕੀਤੋ ਪਸਾਓ ਤਿਸ ਤੇ ਹੋਏ, ਇਹ ਕੁਦਰਤ ਦੇ ਵਿੱਚ ਫਿਰ ਅਸੰਖਾਂ ਨੇ ਜਿਹੜੇ ਗਿਣੇ ਨਹੀਂ ਜਾਂਦੇ, ਜਿਹੜੇ ਮਨੁੱਖ ਜਪ ਕਰਦੇ ਆ।
ਉਹ ਕਿਸੇ ਕਿਸਮ ਦਾ ਵੀ ਕਰਦੇ। ਅਨੇਕਾਂ ਮਨੁੱਖ ਉਹ ਨੇ ਜਿਹੜੇ ਜਪ ਕਰਦੇ ਨੇ ਤੇ ਅਨੇਕਾਂ ਕਿਸਮ ਦੇ ਜਪ ਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗਸਈਆਂ, ਕੋਈ ਲਾਏ। ਨਾ ਤਾਂ ਤੇਰੇ ਨਾਮਾਂ ਦਾ ਅੰਤ ਹੈ ਤੇ ਨਾ ਤੇਰੇ ਗਾਉਣ ਵਾਲਿਆਂ ਦਾ ਅੰਤ ਹੈ। ਤੇ ਅਸੰਖ ਹੀ ਉਹ ਨੇ ਜਿਹੜੇ ਤੈਨੂੰ ਪਿਆਰ ਕਰਦੇ ਆ। ਸਾਧ ਸੰਗਤ ਬਿਨਾਂ ਭਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਉਹ ਵੀ ਅਨੇਕਾਂ ਨੇ ਜਿਹੜੇ ਜਿਨ੍ਹਾਂ ਦੀ ਗਿਣਤੀ ਨਹੀਂ ਆ ਸਕਦੀ, ਤੇਰੀ ਕੁਦਰਤ ਵਿੱਚ ਹੈ। ਹਾਂ, ਤੇਰੀ ਮੰਜ਼ਿਲ ਤੱਕ ਪਹੁੰਚਣ ਇਹ ਗੱਲ ਵੱਖਰੀ ਹੈ, ਪਰ ਉਹ ਤੇਰੇ ਰਸਤੇ ਵੱਲ ਤੁਰੇ ਹੋਏ ਆ। ਅਸੰਖਾਂ ਹੀ ਉਹ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਤੈਨੂੰ ਜਪਦੇ ਨੇ, ਜਿਹੜੇ ਤੈਨੂੰ ਪਿਆਰ ਕਰਦੇ ਨੇ। ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਹੀ ਉਹ ਨੇ ਜਿਹੜੇ ਪੂਜਾ ਕਰਦੇ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਤੇਰੀ ਪੂਜਾ ਕਰ ਰਹੇ ਨੇ, ਅਸੰਖ ਤਪ ਤਾਉ। ਤਪ ਕਹੀਏ ਸੇਵਾ, ਤਪ ਤਾਉਣਾ। ਮੰਨ ਲਓ ਤੁਸੀਂ ਅੰਮ੍ਰਿਤ ਵੇਲੇ ਸਿਮਰਨ ਕੀਤਾ, ਨਿੰਮ ਨਿਤਨੇਮ ਕੀਤਾ, ਇਹ ਵੀ ਤਪ ਹੈ। ਤੁਸੀਂ ਕਲਾਸ 'ਚ ਬੈਠੋ, ਇਹ ਤਪ ਹੈ। ਗੁਰ ਸੇਵਾ ਤਪਾਂ ਸਿਰ ਤਪ ਸਾਰ। ਗੁਰੂ ਦਾ ਸੇਵਾ ਕਰਨਾ, ਗੁਰੂ ਦੀ ਸਿਮਰਨ ਕਰਨਾ, ਇਹ ਤਪਾਂ ਤੋਂ, ਤਪ ਦਾ ਕੀ ਹੁੰਦਾ? ਤਪਣਾ, ਤਪਾਉਣਾ ਜੀਵਨ ਨੂੰ। ਮੰਨ ਲਓ ਤੁਸੀਂ ਨਿਤਨੇਮ ਵਿੱਚ ਬੈਠੇ ਹੋ, ਇਹ ਵੀ ਸਰੀਰ ਨੂੰ ਤਪਾਉਂਦੇ ਹੋ, ਗਰਮ ਕਰਦੇ ਹੋਗੇ, ਮਿਹਨਤ ਕਰਦੇ ਹੋਗੇ। ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ। ਗੁਰਸਿੱਖ ਹੈ, ਗੁਰਸਿੱਖਾਂ ਦੀ ਸੇਵਾ ਕਰਕੇ ਤਪ ਕਰਦਾ ਹੈ। ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਸਾਧ ਸੰਗਤ ਕਰ ਸੇਵ ਸੁਖ ਫਲ ਪਾਇਆ। ਤਪ ਹੈ। ਸਿੱਖ ਦਾ ਕੀ ਹੈ? ਸੇਵਾ ਕਰਨੀ ਤਪ ਹੈ, ਸਿਮਰਨ ਕਰਨਾ ਤਪ ਹੈ, ਨਿਤਨੇਮ ਕਰਨਾ ਤਪ ਹੈ, ਬਾਣੀ ਪੜ੍ਹਨਾ ਤਪ ਹੈ। ਝਾੜ ਤੱਪੜ ਝਾੜ ਵਿਛਾਏ ਧੂੜੀ ਨਾ ਆਇਆ। ਇੱਥੇ ਆ ਕੇ ਤੱਪੜ ਝਾੜਦਾ, ਉਹਦੀ ਧੂੜ ਮੱਥੇ ਨਾਲ ਲਾਉਂਦਾ, ਭਾਂਡੇ ਧੋਂਦਾ, ਜੋੜੇ ਸਾਫ਼ ਕਰਦਾ, ਇਹ ਤਪ ਹੈ। ਤੱਪੜ ਝਾੜ ਵਿਛਾਏ ਧੂੜੀ ਨਾ ਆਇਆ, ਕੋਰੇ ਮੱਟ ਅਣਾਏ ਨੀਰ ਭਰਾਇਆ। ਅੱਗੇ ਤੌੜੇ ਕੋਰੇ ਭਰਦੇ ਹੁੰਦੇ ਪਾਣੀ ਨਾਲ। ਕੋਰੇ ਮੱਟ ਅਣਾਏ ਨੀਰ ਭਰਾਇਆ, ਆਣ ਮਹਾ ਪ੍ਰਸਾਦ ਵੰਡ ਛਕਾਇਆ। ਕਿਰਤ ਬਿਰਤ ਕਰਕੇ ਵੰਡਦਾ, ਮਿਹਨਤ ਕਰਕੇ ਪੈਸਾ ਕਮਾਇਆ, ਤਪ ਕਰਕੇ ਕਮਾਇਆ, ਕਿਸੇ ਨੂੰ ਦਿੰਦਾ, ਮੰਨ ਲਓ ਇਹ ਉਹਦੀ ਤਪ ਹੋ ਗਿਆ। ਅਨੇਕਾਂ ਜੀਵ ਨੇ ਜਿਹੜੇ ਤੇਰੀ ਪੂਜਾ ਕਰਦੇ ਐ, ਤੈਨੂੰ ਸਿਮਰਦੇ ਨੇ ਤੇ ਤੇਰੇ ਤਪ ਤਾਉ ਤੇਰੀ ਸੇਵਾ ਵਿੱਚ ਲੱਗੇ ਹੋਏ ਹਨ।
ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ।
ਅਨੇਕਾਂ ਜੀਵ ਨੇ ਤੇਰੇ ਜਿਹੜੇ ਗ੍ਰੰਥ ਪੜ੍ਹਦੇ ਨੇ ਤੇ ਮੁਖ ਤੋਂ ਵੇਦਾਂ ਦਾ ਪਾਠ ਕਰਦੇ ਨੇ। ਤੇ ਅਨੇਕਾਂ ਜੀਵ ਨੇ ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਹੀ ਉਹ ਨੇ ਜਿਹੜੇ ਯੋਗ ਸਾਧਨਾ 'ਚ ਲੱਗੇ ਹੋਏ ਆ। ਉਦਾਸ ਦਾ ਵਾ ਕਿ ਉਪਰਾਮ ਹੋ ਜਾਣਾ, ਮਾਇਆ ਤੋਂ ਨਿਰਲੇਪ ਹੋ ਜਾਣਾ। ਤੇਰੀ ਕੁਦਰਤ ਦੇ ਵਿੱਚ ਸੇ ਅਸੰਖ ਹੀ ਮਨੁੱਖ ਉਹ ਨੇ ਜਿਹੜੇ ਗ੍ਰੰਥਾਂ ਦਾ ਪਾਠ ਕਰਦੇ ਨੇ, ਗ੍ਰੰਥਾਂ ਨੂੰ ਵਾਚਦੇ ਨੇ। ਮੁਖ ਕਹੀਏ ਮੂੰਹ, ਮੂੰਹ ਚੋਂ ਵੇਦਾਂ ਦਾ ਪਾਠ ਵੀ ਕਰਦੇ ਨੇ।
ਅਸੰਖਾਂ ਹੀ ਉਹ ਨੇ ਜਿਨ੍ਹਾਂ ਦੀ ਗਿਣਤੀ ਨਹੀਂ, ਯੋਗ ਸਾਧਨਾ ਕਰਦੇ ਆ, ਤੇਰੇ ਨਾਲ ਜੁੜਨ ਦਾ, ਯੋਗ ਦਾ ਮਤਲਬ ਹੈ ਜੁੜਨਾ, ਤੇਰੇ ਨਾਲ ਜੁੜਨ ਦੇ ਸਾਧਨ ਕਰਦੇ ਆ। ਹਾਂ, ਉਹ ਵੱਖਰੀ ਗੱਲ ਆ, ਉਹ ਉਹਨਾਂ ਦਾ ਰਸਤਾ ਲੰਮਾ ਦੱਸਤਾ ਵੀ ਤੁਸੀਂ ਸਵਾਸ ਚੜ੍ਹਾ ਲਓ, ਉਮਰਾਂ ਲੰਮੀਆਂ ਕਰ ਲਓ, ਇਹ ਇੱਕ ਵੱਖਰਾ ਵਿਸ਼ਾ। ਪਰ ਉਹ ਤੈਨੂੰ ਯੋਗ ਮੱਤ ਦੇ ਵਿੱਚ ਵੱਡੇ ਵੱਡੇ ਰਾਜੇ ਰਾਜ ਭਾਗ ਛੱਡ ਕੇ ਜੋਗੀ ਬਣੇ, ਤਾਂਘ ਬਣੀ ਵੀ ਪਰਮਾਤਮਾ ਨੂੰ ਮਿਲਣਾ ਹੈ। ਤੇ ਪਰ ਉਹ ਰਸਤਾ ਲੰਮਾ ਸੀਗਾ, ਉਹ ਭਟਕ ਕੇ ਲੰਮੀਆਂ ਉਮਰਾਂ ਤਾਂ ਲੰਮੀਆਂ ਕਰਦੇ ਰਹੇ ਤੇ ਪਰਮਾਤਮਾ ਨੂੰ ਮਿਲਣ ਦਾ ਰਸਤਾ ਨਹੀਂ ਬਣਿਆ। ਪਰ ਹੈ ਉਹਨਾਂ ਦਾ ਮਕਸਦ ਇਹ ਸੀ ਪਰਮਾਤਮਾ ਨੂੰ ਮਿਲਣਾ। ਅਨੇਕਾਂ ਜੀਵ ਨੇ, ਜਦੋਂ ਆਪਾਂ ਦਸਵੀਂ ਪੌੜੀ ਵਿਚਾਰਾਂਗੇ ਨਾ ਸੁਖਮਨੀ ਸਾਹਿਬ ਦੀ, ਉਸਤਤ ਕਰੈ ਅਨੇਕ ਜਨ, ਇਹ ਸਾਰਿਆਂ ਦਾ ਹੀ ਵਰਣਨ ਕਰ ਦੂਗੀ ਉਹ। ਉਸਤਤ ਕਰੈ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ। ਓਏ ਵਾਹਿਗੁਰੂ ਨੇ ਬੜੀ ਰਚਨਾ ਰਚੀ ਹੈ ਨਾ, ਬਹੁ ਵਿਧ ਅਨਕ ਪ੍ਰਕਾਰ। ਤੇ ਫਿਰ ਜਦੋਂ ਸ਼ੁਰੂ ਹੁੰਦੀ ਹੈ ਅਸ਼ਟਪਦੀ, ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਬਿਹਾਰੀ, ਕਿੰਨੇ ਪੁਜਾਰੀ ਹੋਏ, ਕਿੰਨੇ ਆਚਾਰੀ ਹੋ ਗਏ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਮਨ ਭਰਮੈ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਿੰਨੇ ਵੇਦਾਂ ਦੇ ਸਰੋਤੇ ਬਣ ਗਏ, ਕਈ ਕੋਟ ਤਪੀਸਰ ਹੋਤੇ, ਕਿੰਨੇ ਤਪੀ ਬਣ ਗਏ। ਇਹ ਅਸ਼ਟਪਦੀ ਦਾ ਪਹਿਲਾ ਪਤਾ ਜਿਹੜਾ ਦਸਵੀਂ ਦਾ, ਇਹ ਸਾਰੇ ਸਪਸ਼ਟ, ਸਾਰੇ ਸ਼ਬਦ ਨੂੰ ਹੀ ਕਲੀਅਰ ਕਰ ਦੂਗਾ। ਕਈ ਕੋਟ ਆਤਮ ਧਿਆਨ ਧਾਰੈ, ਐਦਾਂ ਵੀ ਨੇ ਜਿਹੜੇ ਆਤਮਾ ਦੇ ਨਾਲ ਧਿਆਨ ਧਰਦੇ ਨੇ। ਕਈ ਕੋਟ ਕਬ ਕਾਬ ਵਿਚਾਰੈ, ਤੇਰੀ ਕਾਬ ਕਹਿੰਦਾ ਗਾਉਣਾ, ਤੈਨੂੰ ਗਾਉਂਦੇ ਨੇ ਹਨਾ, ਵਿਚਾਰਦੇ ਨੇਗੇ। ਕਈ ਕੋਟ ਨਵਤਨ ਨਾਮ ਧਿਆਵੈ, ਕਰੋੜਾਂ ਨੇ ਕਈ, ਇੱਥੇ ਵੀ ਇਹ ਬੇਅੰਤ ਬਣ ਗਿਆ, ਕਈ ਕੋਟ ਨਵਤਨ, ਤੇਰਾ ਰੋਜ਼ ਨਵਾਂ ਨਾਮ ਧਿਆਉਂਦੇ ਨੇ, ਨਵਤਨ ਨਾਮ ਧਿਆਵੈ। ਪਰ ਮਹਾਰਾਜ ਕਹਿੰਦੇ ਨੇ ਨਾਨਕ ਕਰਤੇ ਕਾ ਅੰਤ ਨਾ ਪਾਵੈ। ਇਹ ਪਰ ਤੇਰੀ ਥਾਂ ਵਾਹਿਗੁਰੂ ਨਹੀਂ ਪੈਂਦੀ, ਇਹ ਕਿੰਨੇ ਸਾਰੇ ਤੈਨੂੰ ਗਾ ਰਹੇ ਹਨ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ।
ਤੇਰੀ ਕੁਦਰਤ ਦੇ ਵਿੱਚ ਅਸੰਖ ਤੇਰੇ ਭਗਤ ਨੇ ਜਿਨ੍ਹਾਂ ਦੀ ਗਿਣਤੀ ਨਹੀਂ, ਜਿਹੜੇ ਤੇਰੇ ਗੁਣਾਂ ਦੀ ਵਿਚਾਰ ਕਰਦੇ ਆ। ਭਗਤ ਦਾ ਤੱਤਾ ਮੁਕਤਾ, ਇਹਦਾ ਹੁੰਦਾ ਬਹੁ ਵਚਨ ਭਗਤ ਹੈ, ਬਹੁਤੇ ਭਗਤ। ਅਸੰਖਾਂ ਨੇ ਜਿਹੜੇ ਗਿਣਤੀ ਤੋਂ ਬਾਹਰ ਹੈ, ਤੇਰੇ ਭਗਤ ਨੇ ਤੇਰੀ ਭਗਤੀ ਕਰਦੇ ਨੇ, ਤੇਰੇ ਗੁਣਾਂ ਦੀ ਵਿਚਾਰ ਕਰਦੇ ਨੇ, ਉਹਨਾਂ ਦੀ ਵੀ ਗਿਣਤੀ ਨਹੀਂ। ਅਸੰਖ ਸਤੀ ਅਸੰਖ ਦਾਤਾਰ, ਦੱਦੇ ਦਾ ਕੰਨਾ ਬੋਲਣਾ ਹੈ ਦਾਤਾਰ। ਅਸੰਖ ਗਿਣਤੀ ਤੋਂ ਰਹਿਤ ਉਹ ਨੇ ਜਿਹੜੇ ਦਾਨੀ ਬਿਰਤੀ ਦੇ ਨੇ। ਸਤੀਆਂ ਮਨ ਸੰਤੋਖ ਉਪਜੈ ਦੇਣਾ ਕੈ ਵਿਚਾਰ। ਤੇਰੀ ਕੁਦਰਤ ਦੇ ਵਿੱਚ ਅਨੇਕਾਂ ਹੀ ਉਹ ਨੇ ਜਿਹੜੇ ਦਾਨੀ ਬਿਰਤੀ ਰੱਖਦੇ ਨੇਗੇ, ਤੇ ਅਨੇਕਾਂ ਹੀ ਉਹ ਨੇ ਜਿਹੜੇ ਦਾਤੇ ਨੇ, ਦੇਣ ਦੀ ਸਮਰੱਥਾ ਰੱਖਦੇ ਹਨ।
ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਇ ਤਾਰ।
ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ।
ਅਸੰਖ ਉਹ ਨੇ, ਸੂਰ ਦਾ ਮਤਲਬ ਹੈ ਸੂਰਮਾ, ਮੂੰਹ ਦਾ ਮਤਲਬ ਹੈ ਮੂੰਹ, ਤੇ ਭੱਖ ਕਹੀਏ ਖਾਣਾ, ਸਾਰ ਕਹੀਏ ਲੋਹਾ। ਇਹ ਚਾਰੇ ਸ਼ਬਦ ਵੱਖਰੇ। ਅਸੰਖ ਅਸੰਖ ਸੂਰ ਮੋਹ ਭੱਖ ਸਾਰ। ਸੂਰ ਸੂਰਮਾ, ਮੂੰਹ ਦਾ ਮਤਲਬ ਮੂੰਹ, ਭੱਖ ਕਹੀਏ ਖਾਣਾ, ਸਾਰ ਕਹੀਏ ਲੋਹਾ। ਅਸੰਖਾਂ ਉਹ ਮਹਾਬਲੀ ਸੂਰਮੇ ਹੈ ਜਿਹੜੇ ਆਪਣੇ ਮੂੰਹ ਤੇ ਲੋਹੇ ਦੇ ਬਾਰ ਝੱਲਦੇ ਨੇ, ਪਰ ਮੂੰਹ ਨਹੀਂ। ਸੂਰਮਾ ਕਿਹੜਾ ਹੁੰਦਾ? ਜਿਹੜਾ ਸਾਹਮਣੇ ਹਿੱਕ ਤੇ ਬਾਰ ਖਾਵੇ। ਆਪਾਂ ਛੇਵਾਂ ਪਦਾ ਵਿਚਾਰਦੇ ਆ ਨਾ, ਉਹ ਜਦੋਂ ਸਵਈਏ ਪੜ੍ਹਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀਰ ਅਪਾਰ ਵੱਡੇ ਬਰਿਆਰ ਅਵਚਾਰੈ ਸਾਰ ਕੀ ਧਾਰ ਪਛਈਆ। ਉਹ ਜਦੋਂ ਮੂਹਰੇ ਲੋਹੇ ਦੀ ਮਾਰ ਪੈਂਦੀ, ਵਿਚਾਰਦੇ ਨੇ ਵੀ ਮਾਰ ਪੈਣੀ ਹੈ, ਕਿਉਂ? ਉਹ ਸੂਰਮੇ ਦੀ ਪਹਿਚਾਣ ਹੈ। ਅਸੰਖ ਸੂਰ ਮੂੰਹ ਭੱਖ ਵੀਰ ਅਪਾਰ ਵੱਡੇ ਬਰਿਆਰ ਅਵਚਾਰੈ ਸਾਰ ਕੀ ਧਾਰ ਪਛਈਆ, ਤੋਰਤ ਦੇਸ ਮਲਿੰਦ ਮਵਾਸਨ ਮਾਤੇ ਜਾਨ ਕੇ ਮਾਨ ਮਲਈਆ, ਗਾੜੇ ਗਡਾਣ ਕੇ ਤੋੜਨ ਹਾਰ ਸੋ ਬਾਤਨ ਹੀ ਚੱਕਚਾਰ ਲਵਈਆ, ਸਾਹਿਬ ਸ੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ ਸੋ ਏਕ। ਇਦਾਂ ਦੇ ਵੀ ਅਨੇਕਾਂ ਨੇ ਮੰਗਤੇ ਨੇ ਤੇਰੇ ਦਰ ਦੇ, ਪਰ ਦਾਤਾ ਤੂੰ ਇੱਕੋ ਹੀ। ਇਹ ਤੇਰੀ ਕੁਦਰਤ ਵਿੱਚ ਉਹ ਬੜੇ ਸੂਰਮੇ ਐ ਜਿਹੜੇ ਮੂੰਹ ਤੇ ਲੋਹੇ ਦੇ ਬਾਰ ਸਹਿੰਦੇ ਨੇ, ਖਾਂਦੇ ਨੇ, ਪਰ ਮੂੰਹ ਨਹੀਂ ਮੋੜਦੇ। ਅਸੰਖ ਮੌਨ ਲਿਵ ਲਾਏ। ਅਸੰਖਾਂ ਉਹ ਨੇ ਜਿਹੜੇ ਮੁਖ ਤੋਂ ਮੋਨੀ ਹੋ ਕੇ ਬੈਠੇ ਨੇ। ਇਹ ਬੈਠੇ ਤੇਰੀ, ਇਹ ਫੁੱਲ ਦੀ ਨਿਆਈ ਹੈ। ਇਹ ਸਾਰੇ ਕੀ ਹੈ? ਇਹ ਫੁੱਲ ਦੀ ਨਿਆਈ ਹੈ, ਇਹ ਖੁਸ਼ਬੂ ਵੰਡਣੇ। ਹਾਂ, ਜੀਵਨ ਵਿੱਚ ਨਹੀਂ ਮੰਜ਼ਿਲ ਮਿਲੀ, ਇਹ ਵੱਖਰੀ ਗੱਲ ਹੈ। ਇਹ ਸਾਰੇ ਗੁਰਮੁਖ ਨੇ, ਇਹ ਚਾਨਣ ਦੀ ਨਿਆਈ ਹੈ, ਗੁਣਾਂ ਦੀ ਨਿਆਈ ਹੈ। ਹਾਂ, ਰਸਤਾ ਕਿਸੇ ਦਾ ਔਖਾ ਹੈ, ਕੋਈ ਰਸਤੇ 'ਚ ਰਹਿ ਗਿਆ, ਕਈ ਥੱਕ ਕੇ ਪਿੱਛੇ ਮੁੜਿਆ ਆਉਂਦੇ ਨੇ, ਇਹ ਵੱਖਰੀ ਗੱਲ ਹੈ। ਪਰ ਤੇਰੀ ਕੁਦਰਤ ਦੇ ਵਿੱਚ ਉਹ ਇਹ ਨੇ ਜਿਹੜੇ ਅਸੰਖ ਮੌਨ ਮੌਨ ਲਾ ਕੇ ਬੈਠੇ ਨੇ। ਪਰ ਸਾਡੀ ਝੋਲੀ ਤਾਂ ਮਹਾਰਾਜ ਨੇ ਬੜਾ ਪਿਆਰਾ ਸ਼ਬਦ ਪਾਇਆ, ਸੋਏ ਸਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਤੂੰ ਆਪਣੇ ਕੰਨਾਂ ਨੂੰ ਵੀ ਵਰਤਣਾ, ਰਸਨਾ ਨੂੰ ਵੀ ਵਰਤਣਾ, ਪੈਰਾਂ ਨੂੰ ਵੀ ਵਰਤਣਾ, ਅੱਖਾਂ ਨੂੰ ਵੀ ਵਰਤਣਾ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਜਦੋਂ ਮੈਂ ਤੇਰੀ ਸੋਏ ਸੁਣਦਾ ਕੰਨਾਂ ਨਾਲ ਤੇ ਲਾਲੀਆਂ ਚੜ ਜਾਂਦੀਆਂ, ਸੋਏ ਮੇਰਾ ਤਨ ਮਨ ਮੌਲ ਜਾਂਦਾ, ਹਰਾ ਹੋ ਜਾਂਦਾ। ਇਸ ਰਬਣੋ ਮੇਰਿਓ ਸੱਚੈ ਸੁਣਨੈ ਨੋ ਪਠਾਈ, ਸੱਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹੋ ਮਹਾਰਾਜ ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਜਦੋਂ ਨਾਮ ਜਪਿਆ ਲਾਲੀਆਂ ਚੜ੍ਹਦੀਆਂ ਨੇ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲ। ਜਦੋਂ ਤੇਰੇ ਰਸਤੇ ਤੇ ਤੁਰਦਾ ਸਿੱਖ, ਜਦੋਂ ਗੁਰੂ ਘਰੋਂ ਤੁਰਦੇ ਨਾ, ਤੇ ਪੰਧ ਜਲੰਦੜੀ ਅੰਦਰ ਠੰਡਾ ਹੋ ਜਾਂਦਾ, ਤੇ ਜਦੋਂ ਦਰਸ਼ਨ ਕਰਦੇ ਆ ਤੇ ਨਿਹਾਲ ਹੋ ਜਾਈਦਾ। ਪਰ ਸਿੱਖ ਦੀ ਝੋਲੀ 'ਚ ਪਾਇਆਗਾ। ਪਰ ਮਹਾਰਾਜ ਕਹਿੰਦੇ ਨੇ ਕਿ ਇਹ ਜਿਹੜੇ ਵੀ ਹੈਗੇ ਨੇ, ਇਹ ਤੇਰੇ ਰਸਤੇ ਤੇ ਤੁਰਨ ਵਾਲੇ ਨੇ, ਫੁੱਲਾਂ ਦੀ ਨਿਆਈ ਹੈ, ਇਹ ਗੁਣਾਂ ਦੇ ਇਕੱਤਰ ਕਰਨ ਵਾਲਿਆਂ ਦਾ ਸਮੂਹ ਹੈ। ਇਹਨਾਂ ਤੋਂ ਵੀ ਬਲਿਹਾਰੇ ਜਾਂਦੇ ਆ ਤੇ ਅਨੇਕਾਂ ਹਨ ਇਹ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ।
ਹੇ ਵਾਹਿਗੁਰੂ, ਤੇਰੀ ਜਿਹੜੀ ਸ਼ਕਤੀ ਹੈ, ਤੇਰੀ ਕਲਾ ਹੈ, ਇਹਨੂੰ ਮੈਂ ਕੀ ਵਿਚਾਰ ਸਕਦਾ? ਮੈਂ ਤਾਂ ਇੱਕ ਵਾਰੀ ਤੁੱਛ ਮਾਤਰ ਵੀ ਤੇਥੋਂ ਬਲਿਹਾਰ ਨਹੀਂ ਹੋ ਸਕਦਾ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ। ਹਾਂ, ਜਿਹੜਾ ਤੈਨੂੰ ਭਾਉਂਦਾ ਹੈਗਾ ਉਹੀ ਕੰਮ ਚੰਗਾ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਤੂੰ ਸਦਾ ਆਕਾਰ ਤੋਂ ਰਹਿ ਸਦਾ ਰਹਿਣ ਵਾਲਾ ਹੈਗਾ, ਤੂੰ ਸਦੀਵ ਰਹਿਣਾ ਹੈਗਾ, ਮੈਂ ਤੇਥੋਂ ਬਲਿਹਾਰੇ ਜਾਣਾਗਾ। ਮਹਾਰਾਜ ਕਿਰਪਾ ਕਰਨ। ਇੱਕ ਵਾਰੀ ਆਪਾਂ ਪਾਠ ਕਰ ਲਈਏ, ਟਾਈਮ ਵੀ ਹੋ ਗਿਆ। ਅਸੰਖ ਜਪ ਅਸੰਖ ਭਾਉ,
ਅਸੰਖ ਜਪ ਅਸੰਖ ਭਾਉ,
ਅਸੰਖ ਪੂਜਾ ਅਸੰਖ ਤਪ ਤਾਉ,
ਅਸੰਖ ਪੂਜਾ ਅਸੰਖ ਤਪ ਤਾਉ,
ਅਸੰਖ ਗ੍ਰੰਥ ਮੁਖ ਵੇਦ ਪਾਠ,
ਅਸੰਖ ਗ੍ਰੰਥ ਮੁਖ ਵੇਦ ਪਾਠ,
ਅਸੰਖ ਜੋਗ ਮਨ ਰਹੈ ਉਦਾਸ,
ਅਸੰਖ ਜੋਗ ਮਨ ਰਹੈ ਉਦਾਸ,
ਅਸੰਖ ਭਗਤ ਗੁਣ ਗਿਆਨ ਵਿਚਾਰ,
ਅਸੰਖ ਭਗਤ ਗੁਣ ਗਿਆਨ ਵਿਚਾਰ,
ਅਸੰਖ ਸਤੀ ਅਸੰਖ ਦਾਤਾਰ,
ਅਸੰਖ ਸਤੀ ਅਸੰਖ ਦਾਤਾਰ,
ਅਸੰਖ ਸੂਰ ਮੋਹ ਭਖ ਸਾਰ,
ਅਸੰਖ ਸੂਰ ਮੋਹ ਪਖ ਸਾਰ,
ਅਸੰਖ ਮੋਨ ਲਿਵ ਲਾਏ ਤਾਰ,
ਅਸੰਖ ਮੋਨ ਲਿਵ ਲਾਇ ਤਾਰ।
ਕੁਦਰਤ ਕਵਨ ਕਹਾ ਵਿਚਾਰ,
ਕੁਦਰਤ ਕਵਣ ਕਹਾ ਵਿਚਾਰ,
ਵਾਰਿਆ ਨਾ ਜਾਵਾ ਏਕ ਵਾਰ।
ਵਾਰਿਆ ਨਾ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ,
ਜੋ ਤੁਧ ਭਾਵੈ ਸਾਈ ਭਲੀ ਕਾਰ,
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉੱਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਕਿਰਪਾ ਕਰਨ ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।